ਇੱਕ ਸੌ ਉਣਹੱਤਰ ਸਰੂਪ ਨੇ ਉਸ ਡੇਰੇ ਵਿੱਚ, ਜਿਹਨੂੰ Raja Sahib ਦਾ ਡੇਰਾ ਕਿਹਾ ਜਾਂਦਾ ਹੈ।
ਹੂੰ।
ਇਹ ਗੱਲ ਕਰਨ ਦੇ ਆਰੰਭ ਵਿੱਚ ਮੈਂ, ਕਿਉਂਕਿ ਇਹ ਗੱਲ ਅੱਜ ਜ਼ਿਆਦਾ ਜ਼ਰੂਰੀ ਇਸ ਕਰਕੇ ਹੋ ਗਈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ
ਇੱਥੇ ਪਹੁੰਚ ਗਏ,
ਸਰਦਾਰ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਨਾਲ ਸੀਗੇ ਦਲਜੀਤ ਸਿੰਘ ਜੀ ਚੀਮਾ।
ਹੂੰ।
ਮੈਂ ਇਹਨਾਂ ਨੂੰ ਭਾਈ ਨਹੀਂ ਇਸ ਕਰਕੇ ਆਖਦਾ, ਨਾ ਮੈਂ ਧਾਮੀ ਸਾਹਿਬ ਨੂੰ ਭਾਈ ਆਖ ਰਿਹਾ, ਕਿ ਇਹਨਾਂ ਦੀ ਵਿਜ਼ਿਟ ਤੋਂ ਬਾਅਦ ਸਾਨੂੰ ਇਹ ਯਕੀਨ ਹੋ ਗਿਆ, ਅੱਗੇ ਸਾਨੂੰ ਡਾਊਟ ਸੀ ਪਰ ਸਾਨੂੰ ਇਹ ਯਕੀਨ ਹੋ ਗਿਆ ਵੀ ਇਹ ਦੋਵੇਂ ਬੰਦੇ ਗੁਰਮਤ ਦਾ ਊੜਾ ਐੜਾ ਵੀ ਨਹੀਂ ਜਾਣਦੇ।
ਨਹੀਂ ਜਾਣਦੇ, ਕੋਈ ਸ਼ੱਕ ਨਹੀਂ।
ਪੱਕਾ ਹੋ ਗਿਆ ਭਾਜੀ ਸਾਨੂੰ ਅੱਜ।
ਹੂੰ।
ਜਦੋਂ ਕਿ ਇਹ ਅਕਾਲੀ ਦਲ ਦੀ ਜਨਰਲ ਸੈਕਟਰੀ ਨੇ ਚੀਮਾ ਸਾਹਿਬ ਜਾਂ ਸਪੋਕਸਮੈਨ ਨੇ, ਤੇ ਪ੍ਰਧਾਨ ਸਾਹਿਬ ਸਾਡੇ ਕਮੇਟੀ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਜਿਨ੍ਹਾਂ ਨੂੰ ਪਹਿਰੇਦਾਰ ਲਾਇਆ ਸੀ, ਪਹਿਰੇਦਾਰ ਚੌਂਕੀਦਾਰ, ਵੀ ਤੁਸੀਂ ਇਹ ਜਿਹੜੀ ਫਸਲ ਆ ਨਾ ਇਹਦੀ ਚੌਂਕੀਦਾਰੀ ਕਰਨੀ ਆ। ਤੇ ਭਾਜੀ ਜਦ ਚੌਂਕੀਦਾਰ ਜਿਹੜਾ ਆ ਜੇ ਉਹ ਚੋਰਾਂ ਨਾਲ ਰਲ ਜਾਏ ਭਾਜੀ ਫਿਰ ਕੀ ਹੋਊਗਾ?
ਬਿਲਕੁਲ, ਫਿਰ ਚੋਰੀ ਹੋਊ ਦੱਬ ਕੇ,
ਫਿਰ ਤਾਂ ਦੱਬ ਕੇ ਚੋਰੀ ਹੋਣੀ ਸੀ।
ਹੂੰ।
ਜਿੱਥੇ ਇੱਕ ਸੌ ਪੌਣੇ ਦੋ ਸੌ ਸਰੂਪ ਪਏ ਹੋਣ ਤੇ ਪ੍ਰਧਾਨ ਸਾਹਿਬ ਵਿਜ਼ਿਟ ਕਰਦੇ ਹੋਣ, ਭਾਜੀ ਪ੍ਰਧਾਨ ਸਾਹਿਬ ਦੀ ਆਈਸਾਈਟ ਤਾਂ ਵੀਕ ਨਹੀਂ ਹੈਗੀ ਉਹ, ਚਲੋ ਜੇ ਵੀਕ ਵੀ ਆ ਤੇ ਐਨਕਾਂ ਵੀ ਲਾਉਂਦੇ ਨੇ ਉਹ, ਹਨਾ ਭਾਜੀ।
ਬਿਲਕੁਲ। ਹੂੰ ਹੂੰ।
ਕੀ ਉਹਨਾਂ ਨੇ ਉਸ ਡੇਰੇ ਨੂੰ ਨਹੀਂ ਵੇਖਿਆ? ਉਹਨਾਂ ਨੇ ਕੱਲੀ ਕੱਲੀ ਚੀਜ਼ ਨਹੀਂ ਵੇਖੀ ਹੋਏਗੀ ਉੱਥੇ? ਉੱਥੇ ਮੈਂ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ, ਵੈਸੇ ਤਾਂ ਉਹ ਪਰਮੇਸ਼ਰ ਜੀ ਹਰ ਥਾਂ ਹੀ ਹਾਜ਼ਰ ਨਾਜ਼ਰ ਆ, ਪਰ ਇੱਕ ਸਾਡੇ ਸਿੱਖਾਂ 'ਚ ਗੱਲ ਇਹ ਬਣੀ ਆ ਵੀ ਗੁਰੂ ਦੀ ਹਜ਼ੂਰੀ ਮੰਨ ਕੇ ਮੈਂ ਕਹਿੰਦਾ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਵੀ ਜਿਹੜੀ ਗੱਲ ਮੈਂ ਕਹਾਂਗਾ ਉਹ ਸੱਚ ਆਖਾਂਗਾ। ਗੀਤਾ ਤੇ ਹੱਥ ਰੱਖ ਕੇ ਕਹਿੰਦਾ ਵੀ ਜੋ ਬੋਲਾਂ ਜੋ ਕਹਾਂਗਾ ਸੱਚ ਕਹਾਂਗਾ, ਕਹਿੰਦੇ ਆ ਨਾ।
ਜੀ ਇੱਦਾਂ ਹੀ ਕਹਿੰਦੇ ਆ।
ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੱਥ ਰੱਖ ਕੇ ਗੱਲ ਕਹਿਣਾ ਏ ਭਈ ਪ੍ਰਧਾਨ ਸਾਹਿਬ ਅੰਨ੍ਹੇ ਹੋ ਗਏ।
ਹੂੰ।
ਪ੍ਰਧਾਨ ਸਾਹਿਬ ਨੂੰ ਉੱਥੇ ਲੱਗੀਆਂ ਮੂਰਤਾਂ, ਉੱਥੇ ਅੰਦਰ ਤੁਰੇ ਫਿਰੇ ਤੁਰ ਤੁਰੇ ਫਿਰਦੇ ਕੁੱਤੇ ਨਹੀਂ ਦਿਸੇ। ਉੱਥੇ ਦਿਨ ਦਿਹਾੜੇ ਪੰਜਾਹ ਅੱਠ ਨੌ ਦੀਵੇ ਰੱਖੇ ਹੋਏ ਜਿਹੜੇ ਬਾਲਟੇ, ਉੱਥੇ ਜੋਤ ਦਿਨ ਦਿਹਾੜੇ ਜਗ ਰਹੀ ਆ। ਜਦੋਂ ਜਦੋਂ ਆਹ ਜਿਹੜਾ ਦੀਵਾ ਜਗ ਰਿਹਾ ਨਾ ਉੱਤੇ ਸੂਰਜ ਦਾ, ਗਗਨ ਮੈਂ ਥਾਲ ਰਾਵ ਚੰਦ ਦੀਪਕ ਬਣੇ, ਰਾਵ ਚੰਦ ਦੀਪਕ ਬਣੇ।
ਹੂੰ ਹੂੰ। ਦੀਪਕ ਮੰਡਲ ਹੈ ਬਣੇ।
ਜਦੋਂ ਉਹ ਦੀਪਕ ਕੁਦਰਤ ਦੇ ਸੋਹਣੇ ਬਖਸ਼ੇ ਹੋਏ, ਜਿਨ੍ਹਾਂ ਨੂੰ ਗੁਰੂ ਨਾਨਕ ਨੇ ਆਖਿਆ ਵੀ ਇਹ ਦੀਵੇ ਨੇ, ਸੰਸਾਰ ਦੀਆਂ ਇਹਨਾਂ ਅੱਖਾਂ ਨੂੰ ਵੇਖਣ ਲਈ ਚਾਨਣ ਦੀ ਲੋੜ ਹੈ, ਚਾਨਣ ਤੋਂ ਬਿਨਾਂ ਇਹ ਅੱਖਾਂ ਦੇਖ ਨਹੀਂ ਸਕਦੀਆਂ।
ਹੂੰ
ਇਹਨਾਂ ਅੱਖਾਂ ਦੇ ਅੰਦਰ ਜਿਹੜੀ ਜੋਤ ਉਦੋਂ ਹੀ ਦੇਖ ਸਕਦੀ ਹੈ ਜਦੋਂ ਕੁਦਰਤ ਦਾ ਬਣਾਇਆ ਹੋਇਆ ਸੁੰਦਰ ਦੀਵਾ ਚੜ੍ਹਦਾ ਜਾਂ ਜਦੋਂ ਬਿਜਲੀ ਦਾ ਲਾਟੂ ਆਪਾਂ ਜਗਾਉਂਦੇ ਆ ਉਦੋਂ।
ਹੂੰ ਜਗਾਉਂਦੇ ਆ।
ਤੇ ਭਾਜੀ ਜੇ ਲਾਟੂ ਜਗਦੇ ਵਿੱਚ ਜੇ ਸੂਰਜ ਦੇ ਚੜ੍ਹੇ ਤੇ ਕੋਈ ਬੰਦਾ ਚਾਲੀ ਪੰਜਾਹ ਸੱਠ ਦੀਵੇ ਰੱਖ ਕੇ ਦੇਸੀ ਘਿਓ ਫੂਕਦਾ ਹੋਏਗਾ ਤੇ ਉਹ ਤਾਂ ਫਿਰ ਮਨਮਤੀਆ ਹੀ ਹੋਇਆ ਨਾ।
ਮਨਮਤੀਆ, ਬਿਲਕੁਲ ਜੀ।